ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਅਸੀਂ ਆਪ ਸੰਗਤਾਂ ਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ, ਜਿੱਥੇ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਬਾਲ ਅਵਸਥਾ ਦੇ ਵਿੱਚ ਖੇਡਦੇ ਰਹੇ। ਔਰ ਇੱਥੋਂ ਦਾ ਹੋਰ ਕੀ ਇਤਿਹਾਸ ਹੈ, ਸਾਡੇ ਦਰਮਿਆਨ ਇਸ ਸਥਾਨ ਦੇ ਹਜ਼ੂਰੀ ਕਥਾਵਾਚਕ ਬਾਬਾ ਜੀ ਹਾਜ਼ਰ ਨੇ, ਸੋ ਇਹਨਾਂ ਤੋਂ ਜਾਣਕਾਰੀ ਲਵਾਂਗੇ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸਾਡੇ ਨਾਲ ਹਾਜ਼ਰ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਪ ਜੀ ਦਾ ਚੈਨਲ ਤੇ ਸਵਾਗਤ ਹੈ। ਬਾਬਾ ਜੀ, ਜੇਕਰ ਇਸ ਸਥਾਨ ਦੇ ਇਤਿਹਾਸ ਬਾਰੇ ਆਪਾਂ ਨੇ ਸੰਗਤਾਂ ਨਾਲ ਸਾਂਝ ਪਾਉਣੀ ਹੋਵੇ ਤਾਂ ਕਿਸ ਤਰ੍ਹਾਂ ਆਪਣੇ ਸ਼ਬਦਾਂ ਰਾਹੀਂ ਸੰਗਤਾਂ ਨੂੰ ਸੰਬੋਧਨ ਕਰੋਗੇ?
ਇਹ ਜਿਹੜਾ ਸਥਾਨ ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਜਿੱਥੇ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ। ਇਸ ਅਸਥਾਨ ਦਾ ਨਾਮ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਹੈ।
ਜੀ।
ਜਿਹੜੇ ਉਸ ਸਮੇਂ ਦੇ ਰਾਜੇ ਸੀ ਪਟਨੇ ਦੇ, ਰਾਜਾ ਫਤਿਹ ਚੰਦ ਮੈਣੀ ਦੇ ਉਹ ਮਹੰਤ ਸਨ।
ਜੀ, ਜੀ।
ਉਹਨਾਂ ਦੀ ਪਤਨੀ ਉਹਨਾਂ ਦੇ ਮਹਿਲ ਰਾਜ ਮਾਤਾ ਬਿਸੰਬਰਾ ਦੇਵੀ ਸੀ।
ਜੀ।
ਤੇ ਜਦੋਂ ਮਹਾਰਾਜ ਜੀ ਦਾ ਆਗਮਨ ਹੋਇਆ ਸਾਲਸ ਰਾਏ ਜੋਰੀ ਦੀ ਹਵੇਲੀ ਵਿਖੇ, ਜਿਹਨੂੰ ਅਸੀਂ ਅੱਜ ਅਸੀਂ ਤਖਤ ਹਰਮੰਦਰ ਜੀ ਆਖਦੇ ਹਨ, ਤੇ ਉਸ ਸਮੇਂ ਦੇ ਵਿੱਚ ਨਾ ਮਹਾਰਾਜ ਚਾਰ ਸਾਲ ਦੀ ਆਰਬਲਾ ਦੇ ਵਿੱਚ ਇਹਨਾਂ ਅਸਥਾਨਾਂ ਵਿਖੇ ਮਹਾਰਾਜ ਨੇ ਖੇਡਣ ਵਾਸਤੇ ਆਉਣਾ।
ਜੀ, ਜੀ, ਜੀ ਜੀ।
ਮਾਤਾ ਗੁਜਰ ਕੌਰ ਜੀ ਨੇ ਤੇ ਸੋਹਣੇ ਸ਼ਸਤਰ ਸਜਾ ਕੇ ਮਹਾਰਾਜ ਦੇ ਬਸਤਰ ਪਵਾ ਕੇ ਸਾਥੀਆਂ ਦੇ ਨਾਲ ਖੇਡਣ ਵਾਸਤੇ ਭੇਜਣਾ ਇਸ ਸਥਾਨ ਦੇ ਉੱਤੇ।
ਇਸ ਸਥਾਨ
ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ।
ਜੀ।
ਜਿਹੜੇ ਰਾਜੇ ਸਨ, ਰਾਜਾ ਫਤਿਹ ਚੰਦ ਮੈਣੀ, ਮਾਤਾ ਬਿਸੰਬਰਾ ਦੇਵੀ।
ਜੀ, ਵਾਹਿਗੁਰੂ।
ਤੇ ਜਦੋਂ ਵੀ ਉਹਨਾਂ ਨੇ ਅ, ਮਹਾਰਾਜ ਦੇ ਸਰੂਪ ਨੂੰ ਦੇਖਣਾ, ਮਹਾਰਾਜ ਨੂੰ ਦੇਖਣਾ ਮਾਤਾ ਜੀ ਨੇ, ਤੇ ਉਦੋਂ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਰਦਾਸ ਕਰਨੀ ਪਰਮਾਤਮਾ ਨੂੰ ਕਿ ਮਹਾਰਾਜ, ਜੇ ਕਿਤੇ ਪਰਮਾਤਮਾ ਕਿਰਪਾ ਕਰੇ ਤੇ ਮੇਰੇ ਘਰ ਦੇ ਵਿੱਚ ਕੋਈ ਸੰਤਾਨ ਹੋਵੇ ਤਾਂ ਇਹ ਬਾਲ ਗੋਬਿੰਦ ਰਾਏ ਵਰਗੀ ਚਾਹੀਦੀ ਹੈ
ਜੀ,
ਵੀ ਕੋਈ ਲਾਲ ਇਦਾਂ ਦਾ ਮੇਰੀ ਗੋਦ ਵਿੱਚ ਹੋਵੇ। ਉਹਨੇ ਅ, ਬੜੀਆਂ ਬੇਨਤੀਆਂ ਕੀਤੀਆਂ। ਮਹਾਰਾਜ ਨੇ ਰੋਜ਼ ਆਉਣਾ ਛਕਣ ਵਾ ਆਪਣੇ ਖੇਡਣ ਵਾਸਤੇ ਇੱਥੇ, ਰੋਜ਼ ਮਹਾਰਾਜ ਨੂੰ ਦੇਖ ਕੇ ਉਹਨੇ ਬੇਨਤੀਆਂ ਕਰਨੀਆਂ। ਇੱਕ ਦਿਨ ਖੇਡ ਵਰਤਾਈ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਖੇਡਦੇ ਖੇਡਦੇ ਮਹਾਰਾਜ ਇੱਕ ਦਿਨ ਬਾਲ ਗੋਬਿੰਦ ਰਾਏ ਮਾਤਾ ਬਿਸੰਬਰਾ ਦੇਵੀ ਦੀ ਗੋਦ ਵਿੱਚ ਬੈਠ ਗਏ।
ਜੀ।
ਜਿਹੜਾ ਸੱਚਖੰਡ ਆਪ ਜੀ ਦਰਸ਼ਨ ਕਰਦੇ ਹੋ ਦਰਬਾਰ ਸਾਹਿਬ ਦੇ ਅੰਦਰ, ਇਹ ਉਹੀ ਅਸਥਾਨ ਹੈ, ਉਹੀ ਕਮਰਾ ਹੈ ਅ, ਜਿਹਦੇ ਵਿੱਚ ਪਹਿਲੀ
ਜੀ ਵਾਹਿਗੁਰੂ। ਜਿਸ ਜਗ੍ਹਾ ਤੇ ਮਤਲਬ ਗੁਰੂ ਮਹਾਰਾਜ ਦਾ ਪ੍ਰਕਾਸ਼,
ਹਾਂਜੀ, ਸੁਖਾਸਨ ਸਾਹਿਬ ਕੀਤਾ ਗਿਆ ਹੈ। ਉਹ ਸੱਚਖੰਡ ਸਾਹਿਬ ਨੂੰ ਤਬਦੀਲ ਕੀਤਾ ਗਿਆ ਹੈ।
ਜੀ ਵਾਹਿਗੁਰੂ।
ਉਹ ਮਾਤਾ ਬਿਸੰਬਰਾ ਦੇਵੀ ਦਾ ਉਹੀ ਕਮਰਾ ਹੈ ਜਿਹਦੇ ਵਿੱਚ ਬੈਠ ਕਰਕੇ ਪਹਿਲੀ ਵਾਰ ਬਾਲ ਗੋਬਿੰਦ ਰਾਏ ਨੇ ਮਾਤਾ ਜੀ ਦੀ ਗੋਦ ਵਿੱਚ ਬੈਠੇ ਸਨ।
ਜੀ ਵਾਹਿਗੁਰੂ।
ਤੇ ਬੜੀ ਅਪਾਰ ਕਿਰਪਾ ਹੋਈ ਮਹਾਰਾਜ ਦੀ। ਮਾਤਾ ਜੀ ਜਦੋਂ ਗੋਦ ਵਿੱਚ ਬੈਠੇ ਪਾਤਸ਼ਾਹ, ਤੇ ਉਹ ਕਹਿਣ ਲੱਗੇ ਵੀ ਬਾਲ ਗੋਬਿੰਦ ਰਾਏ, ਮੇਰੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੈ, ਵੀ ਕੋਈ ਔਲਾਦ ਨਹੀਂ ਹੈ, ਤੇ ਮੈਂ ਚਾਹੁੰਦੀ ਹਾਂ ਵੀ ਤੁਹਾਡੇ ਵਰਗਾ ਲਾਲ ਕੋਈ ਮੇਰੀ ਗੋਦ ਵਿੱਚ ਖੇਡਦਾ ਹੋਵੇ।
ਜੀ ਜੀ
ਮੈਨੂੰ ਤੁਹਾਡੇ ਵਰਗਾ ਚਾਹੀਦਾ ਹੈ। ਤੇ ਬਾਲ ਗੋਬਿੰਦ ਰਾਏ ਚਾਰ ਸਾਲ ਦੀ ਮਹਾਰਾਜ ਦੀ ਆਰਬਲਾ ਹੈ।
ਜੀ।
ਤੇ ਮਹਾਰਾਜ ਕਹਿਣ ਲੱਗੇ ਵੀ ਮਾਤਾ ਜੀ, ਜੇ ਤੁਸੀਂ ਮੇਰੇ ਵਰਗਾ ਚਾਹੁੰਦੀ ਹੋ, ਮੇਰੇ ਵਰਗਾ ਤੁਹਾਨੂੰ ਚਾਹੀਦਾ ਹੈ, ਤੇ ਮੇਰੇ ਵਰਗਾ ਤਾਂ ਇਸ ਲੋਕ ਪਰਲੋਕ ਦੇ ਵਿੱਚ, ਖੰਡ ਬ੍ਰਹਮੰਡ ਦੇ ਵਿੱਚ ਮੈਂ ਹੀ ਹਾਂ।
ਜੀ।
ਨਾ ਤਾਂ ਕੋਈ ਹੋਇਆ ਤੇ ਨਾ ਕਿਸੇ ਨੇ ਹੋਣਾ ਤੇ ਨਾ ਕੋਈ ਹੋ ਸਕਦਾ ਕਦੇ ਵੀ, ਮੇਰੇ ਵਰਗਾ ਕੋਈ ਨਹੀਂ ਹੈ।
ਵਾਹਿਗੁਰੂ। ਸੱਚ ਜੀ।
ਹਾਂਜੀ, ਉਹ ਬਾਦਸ਼ਾਹ ਦਰਵੇਸ਼ ਕਲਗੀਧਰ ਪਾਤਸ਼ਾਹ, ਇਸ ਕਰਕੇ ਆਪ ਉਹਨਾਂ ਨੂੰ ਕਹਿੰਦੇ ਆ। ਚਲੋ ਰਿਸ਼ਤਾ ਇਹ ਕਾਇਮ ਕੀਤਾ ਗਿਆ ਪੁੱਤ ਦੇ ਮਾਂ ਦਾ, ਧਰਮ ਦੀ ਮਾਤਾ ਜੀ ਬਣਾਇਆ ਆਪਣੀ, ਤੇ ਬੜੇ ਪਿਆਰ ਦੇ ਨਾਲ ਮਹਾਰਾਜ ਨੂੰ ਭੁੱਖ ਲੱਗੀ ਹੋਈ ਸੀ।
ਜੀ। ਜੀ।
ਪਾਤਸ਼ਾਹ ਜੀ ਖੇਡ ਵਰਤਾ ਰਹੇ ਸਨ ਬੈਠ ਕੇ। ਕਹਿਣ ਲੱਗੇ ਕਿ ਮਾਤਾ ਜੀ, ਕੁਝ ਛਕਾਣਾ ਕਰੋ ਵੀ ਸਾਥੀ ਸਾਡੇ ਭੁੱਖੇ ਨੇ ਤੇ ਸਾਨੂੰ ਵੀ ਭੁੱਖ ਲੱਗੀ ਹੋਈ ਹੈ, ਕੁਝ ਛਕਾਣਾ ਕਰੋ ਸਾਨੂੰ।
ਜੀ। ਜੀ।
ਚਲੋ ਜੀ, ਉਸ ਸਮੇਂ ਵਿੱਚ ਮਾਤਾ ਜੀ ਨੇ ਘੁੰਗਣੀਆਂ ਤੇ ਪੂੜੀਆਂ ਦਾ ਪ੍ਰਸਾਦ ਉਹਨਾਂ ਦੇ ਘਰ ਦੇ ਵਿੱਚ ਤਿਆਰ ਸੀ, ਮਹਿਲ ਦੇ ਵਿੱਚ ਰਸੋਈ ਦੇ ਅੰਦਰ।
ਜੀ।
ਉਹ ਪ੍ਰਸਾਦ ਜਿਹੜਾ ਹੈ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਨੂੰ ਛਕਾਇਆ।
ਜੀ।
ਹਾਂਜੀ, ਤੇ ਬੜੇ ਚੋਜ ਬਾਲ ਗੋਬਿੰਦ ਰਾਏ ਨੇ ਬਾਲ ਲੀਲਾ ਸਾਹਿਬ ਵਿਖੇ ਵਰਤਾਏ। ਜਿਵੇਂ ਚਾਰ ਨਿਸ਼ਾਨੀਆਂ ਮਹਾਰਾਜ ਦੀਆਂ ਨੇ, ਕਮਰ ਕੱਸੇ ਦੀ ਕਟਾਰ ਹੈ ਦਰਬਾਰ ਸਾਹਿਬ ਦੇ ਅੰਦਰ, ਗੁਲੇਲੇ ਦੀ ਗੋਲੀ, ਇੱਕ ਚਿੱਤਰ ਹੈ ਮਹਾਰਾਜ ਜੀ ਦਾ, ਚਰਨਾਂ ਦਾ ਜੋੜਾ ਹੈ ਪਾਤਸ਼ਾਹ ਜੀ ਦਾ। ਤੇ ਜਿਹੜਾ ਇੱਕ ਆਪਾਂ ਬੂਟਾ ਹੈ ਕਰੁੰਦੇ ਦਾ, ਜਿਹਨੂੰ ਆਪਾਂ ਕ੍ਰੈਨਬੇਰੀ ਕਹਿੰਦੇ ਆ, ਉਹ ਬਚਪਨ ਦੇ ਵਿੱਚ ਮਹਾਰਾਜ ਨੇ ਉਹਦੀ ਦਾਤਨ ਕੀਤੀ ਸੀ ਤੇ ਉਹ ਦਾਤਨ ਕਰਕੇ ਗੜ ਦਿੱਤਾ ਗਿਆ ਸੀ।
ਠੀਕ ਹੈ ਜੀ। ਜੀ।
ਤੇ ਮਹਾਰਾਜ ਨੇ ਉਦੋਂ ਬਚਨ ਕੀਤੇ ਸੀ ਵੀ ਇਹ ਸਾਰੀ ਰਹਿੰਦੀ ਦੁਨੀਆ ਤੱਕ ਸਾਰੀ ਜ਼ਿੰਦਗੀ ਹਰਿਆ ਭਰਿਆ ਰਹੇਗਾ।
ਇਹ ਜਿਹੜੀਆਂ ਬਖਸ਼ਿਸ਼ਾਂ ਸੀ, ਜਿਵੇਂ ਦਸਵੇਂ ਪਾਤਸ਼ਾਹ ਦੀ ਗੁਲੇਲ ਜਾਂ ਜੋੜਾ ਮਹਾਰਾਜ ਦਾ, ਇਹ ਰਾਣੀ ਮੈਣੀ ਨੂੰ ਮਤਲਬ?
ਜੀ ਜੀ, ਉਹਨਾਂ ਦੇ ਘਰ ਦੇ ਵਿੱਚ ਸੀ, ਉਹਨਾਂ ਦੇ ਮਹਿਲਾਂ ਵਿਖੇ ਸੀ ਉਸ ਸਮੇਂ ਹਾਂਜੀ ਹਾਂਜੀ ਜੀ, ਮਹਾਰਾਜ ਨੇ।
ਅੱਛਾ। ਉਹਨਾਂ ਨੂੰ ਬਖਸ਼ਿਸ਼ ਕੀਤਾ। ਜੀ।
ਤੇ ਉਹ ਬੂਟਾ ਤੁਸੀਂ ਦੇਖਦੇ ਹੋ ਅੱਜ ਵੀ, ਦਰਸ਼ਨ ਦਿਦਾਰੇ ਕੀਤੇ ਹੋਣਗੇ ਤੇ ਸੰਗਤ ਨੂੰ ਦਰਸ਼ਨ ਦਿਦਾਰੇ ਕਰਵਾਏ।
ਜੀ।
ਉਹ ਬੂਟਾ ਜਿਹੜਾ ਅੱਜ ਵੀ ਹਰਿਆ ਭਰਿਆ ਹੈ।
ਵਾਹਿਗੁਰੂ।
ਇਸ ਸਮੇਂ ਦੇ ਵਿੱਚ ਉਹਨੂੰ ਫਲ ਵੀ ਲੱਗਦਾ ਹੈ ਆਪ ਜਨਵਰੀ ਤੱਕ, ਫਰਵਰੀ ਤੱਕ।
ਕਰਾਉਂਦੇ ਦਾ ਬੂਟਾ।
ਕਰੁੰਦੇ ਦਾ ਬੂਟਾ। ਤੇ ਫੇਰ ਜਦੋਂ ਮਹਾਰਾਜ ਜੀ ਇੱਥੋਂ ਜਾਣ ਲੱਗੇ ਬਾਲ ਗੋਬਿੰਦ ਰਾਏ, ਅਨੰਦਪੁਰ ਨੂੰ ਮਹਾਰਾਜ ਨੇ ਚਾਲਾ ਪਾਇਆ ਤੇ ਮਾਤਾ ਜੀ ਨੇ ਬੇਨਤੀ ਕੀਤੀ ਵੀ ਪਾਤਸ਼ਾਹ, ਵੀ ਮੈਂ ਤੁਹਾਡੀ ਮਾਂ ਹਾਂ ਤਾਂ ਤੁਸੀਂ ਮੇਰੇ ਪੁੱਤ ਹੋ, ਵੀ ਮੈਨੂੰ ਛੱਡ ਕੇ ਨਾ ਜਾਓ ਤੇ ਫੇਰ ਤੁਸੀਂ ਦੁਬਾਰਾ ਕਦੋਂ ਆਓਗੇ?
ਜੀ ਵਾਹਿਗੁਰੂ। ਜੀ।
ਮਹਾਰਾਜ ਕਹਿੰਦੇ ਵੀ ਸਰੀਰ ਵਿੱਚ ਆਪਾਂ ਨਹੀਂ ਆਵਾਂਗੇ। ਪਰ ਮਾਤਾ ਜੀ ਕਹਿੰਦੇ ਵੀ ਫੇਰ? ਪਾਤਸ਼ਾਹ ਜੀ ਨੇ ਫਿਰ ਬਚਨ ਕੀਤਾ ਕਿ ਤੁਸੀਂ ਇਦਾਂ ਕਰਿਓ ਵੀ ਇਹ ਜਿਹੜਾ ਘੁੰਗੜੀਆਂ ਤੇ ਪੂਰੀਆਂ ਦਾ ਪ੍ਰਸਾਦ ਹੈ, ਰੋਜ਼ ਤਿਆਰ ਕਰਕੇ ਸਰਦਾ ਭਾਵਨਾ ਦੇ ਨਾਲ, ਸੁੱਚਮਤਾ ਦੇ ਨਾਲ ਮਹਾਰਾਜ ਨੂੰ ਇਹਦਾ ਭੋਗ ਲਵਾਉਣਾ ਤੇ ਬੱਚਿਆਂ ਨੂੰ, ਸੰਗਤਾਂ ਨੂੰ ਵੰਡਣਾ।
ਜੀ।
ਜਿਹੜੀ ਸੰਗਤਾਂ ਆਉਣ ਜਾਣ ਵਾਲੀਆਂ ਨੇ, ਉਹਨਾਂ ਸੰਗਤਾਂ ਵਿੱਚ ਬੈਠ ਕਰਕੇ ਅਸੀਂ ਇਹ ਪ੍ਰਸਾਦ ਰੋਜ਼ ਛਕਾਂਗੇ।
ਉਸ ਸਮੇਂ ਦੀ ਗੱਲ ਹੈ, ਉਸ ਸਮੇਂ ਤੋਂ ਲੈ ਕਰਕੇ ਅੱਜ ਤੱਕ ਵੀ ਤੇ ਰਹਿੰਦੀ ਦੁਨੀਆ ਤੱਕ ਆਸਾ ਕੀ ਵਾਰ ਦੇ ਭੋਗ ਤੋਂ ਉਪਰੰਤ ਉਹ ਜਿਹੜਾ ਘੁੰਗਣੀਆਂ ਤੇ ਪੂਰੀਆਂ ਦਾ ਪ੍ਰਸਾਦ ਹੈ, ਉਹ ਸੰਗਤ ਨੂੰ ਵਰਤਾਇਆ ਜਾਂਦਾ ਹੈ।
ਜੀ।
ਉਹ ਮਹਾਰਾਜ ਜੀ ਦੇ ਬਚਨ ਸਨ, ਉਹ ਇੱਥੋਂ ਦੀ ਮਰਿਆਦਾ ਹੈ ਜਿਹੜੀ ਉਸ ਸਮੇਂ ਤੋਂ ਚੱਲਦੀ ਆ ਰਹੀ ਹੈ। ਤੇ ਸੰਗਤਾਂ ਆਉਂਦੀਆਂ ਨੇ ਦੇਸ਼ਾਂ ਪ੍ਰਦੇਸ਼ਾਂ ਤੋਂ, ਹੋਰ ਵੀ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਨਗਰਾਂ ਤੋਂ।
ਜੀ।
ਉਸ ਪ੍ਰਸਾਦ ਦੀ ਅਰਦਾਸ ਬੇਨਤੀ ਲੋਕ ਕਰਾਉਂਦੇ ਨੇ, ਸੰਗਤ ਕਰਾਉਂਦੀ ਹੈ ਤੇ ਮਹਾਰਾਜ ਕਿਰਪਾ ਕਰਦੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਪਾਤਸ਼ਾਹ ਜੀ, ਜਿਸ ਸਥਾਨ ਤੇ ਆਪ ਜੀ ਬੈਠੇ ਹੋ, ਇਸ ਸਥਾਨ ਦੀ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਇੱਥੋਂ ਦੇ ਮੌਜੂਦਾ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਜੀ ਕਰਵਾ ਰਹੇ ਨੇ। ਬੇਅੰਤ ਉਹਨਾਂ ਦੀਆਂ ਸੇਵਾਵਾਂ ਨੇ, ਕਿਉਂਕਿ ਦੋ ਹਜ਼ਾਰ ਦਸ ਤੋਂ ਪਹਿਲਾਂ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹਨ, ਬਹੁਤ ਮੰਦਾ ਹਾਲ ਸੀ ਪਹਿਲਾਂ ਇੱਥੇ।
ਜੀ।
ਲੋਕਾਂ ਨੇ ਮਹਿਲ ਦੇ ਉੱਤੇ ਵੀ ਕਬਜ਼ਾ ਕਰ ਲਿਆ ਸੀਗਾ ਬਹੁਤ ਜ਼ਿਆਦਾ।
ਇਹ ਜਗ੍ਹਾ ਤੇ?
ਹਾਂਜੀ।
ਠੀਕ ਹੈ।
ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸੰਤ ਭੂਰੀ ਵਾਲੇ ਮਹਾਂਪੁਰਖ ਇੱਥੇ ਪਹੁੰਚੇ। ਉਹਨਾਂ ਨੇ ਜ਼ਮੀਨ ਛਡਵਾ ਕੇ, ਖਰੀਦ ਕੇ, ਸੰਗਤਾਂ ਕੋਲ ਮਾਇਆ ਇਕੱਠੀ ਕਰਕੇ ਤੇ ਫਿਰ ਇਹ ਸਾਰਾ ਕੁਝ ਬਣਾਇਆ। ਦੁਬਾਰਾ ਤੁਸੀਂ ਅੱਜ ਦੇਖਦੇ ਹੋ, ਦੁਬਾਰਾ ਉੱਦਾਂ ਹੀ ਮਹਿਲ ਰਾਜਾ ਫਤਿਹ ਚੰਦ ਮੈਣੀ ਦਾ, ਮਾਤਾ ਬਸੰਬਰ ਦੇਵੀ ਦਾ ਘਰ ਮਹਾਂਪੁਰਖਾਂ ਵੱਲੋਂ ਬਣਾਇਆ ਗਿਆ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬੜੀ ਵੱਡੀ ਦੇਣ ਹੈ ਮਹਾਰਾਜ ਦੀ। ਸੋ ਇਹ ਵੱਡੇ ਉਪਕਾਰ ਨੇ ਮਹਾਂਪੁਰਖਾਂ ਦੇ ਉੱਤੇ। ਚੌਵੀ ਘੰਟੇ ਲੰਗਰ ਹੈ, ਆਉਣ ਜਾਣ ਵਾਸਤੇ ਗੱਡੀਆਂ ਦਾ ਪ੍ਰਬੰਧ ਹੈ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ ਕਿ ਇਹ ਜਿਹੜਾ ਜਿਸ ਲੰਗਰ ਹਾਲ ਤੇ ਆਪ ਜੀ ਬੈਠੇ ਹੋ, ਢਾਈ ਸੌ ਏਸੀ ਕਮਰਿਆਂ ਦਾ ਪ੍ਰਬੰਧ ਕੀਤਾ ਜਾ ਰਿਹਾ, ਕਿਉਂਕਿ ਜਦੋਂ ਗੁਰਪੁਰਬ ਹੁੰਦਾ ਹੈ, ਮਾਰਚ ਦੀਆਂ ਛੁੱਟੀਆਂ ਹੁੰਦੀਆਂ ਨੇ ਤੇ ਦਸੰਬਰ ਦੀ ਛੁੱਟੀਆਂ ਹੁੰਦੀਆਂ ਨੇ, ਤੇ ਬਾਲ ਲੀਲਾ ਸਾਹਿਬ ਵਿਖੇ ਬਹੁਤ ਵੱਡੀ ਕਮਰਿਆਂ ਦੀ ਘਾਟ ਹੈ।
ਜੀ।
ਬਹੁਤ ਬ- ਬਹੁਤ ਘੱਟ ਕਮਰੇ ਹੈ, ਵਿਵਸਥਾ ਬਹੁਤ ਘੱਟ ਹੈ, ਕਿਉਂਕਿ ਤਕਰੀਬਨ ਇੱਕ ਸੌ ਚਾਲੀ ਬੰਦਿਆਂ ਦਾ ਸਟਾਫ ਹੈ, ਇੱਕ ਸੌ ਅੱਸੀ ਕਮਰੇ ਆਪਣੇ ਕੋਲ ਨੇ। ਉਹ ਉਹਨਾਂ ਦੇ ਵਿੱਚੋਂ ਕਮਰੇ ਸਟਾਫ ਦੇ ਕੋਲ ਵੀ ਨੇ ਤੇ ਬਾਕੀ ਜਿਹੜੀਆਂ ਕਮਰੇ ਬਚਦੇ ਨੇ, ਉਹ ਸੰਗਤਾਂ ਨੂੰ ਵਾਰੀ ਵਾਰ ਦਿੱਤੇ ਜਾਂਦੇ ਨੇ।
ਫਿਰ ਵੀ ਮੈਂ ਦੇਖ ਰਿਹਾ ਸੀ ਕਾਫੀ ਵਧੀਆ ਪ੍ਰਬੰਧ ਕੀਤੇ ਹੋਏ ਨੇ ਕਮਰਿਆਂ ਦੇ।
ਹਾਂਜੀ। ਤਕਰੀਬਨ ਕਰਦੇ ਗੁਰਪੁਰਬ ਪਰ ਇਦਾਂ ਹੁੰਦਾ ਹੈ, ਜਿੰਨਾ ਚਿਰ ਇਹ ਬਿਲਡਿੰਗ ਤਿਆਰ ਨਹੀਂ ਹੁੰਦੀ ਜਿਸ ਤੇ ਤੁਸੀਂ ਬੈਠੇ ਹੋ, ਇੱਥੇ ਦੋ ਸੌ ਏਸੀ ਕਮਰਿਆਂ ਦੀ ਇਮਾਰਤ ਦਾ ਨਕਸ਼ਾ ਪਾਸ ਕਰਾਇਆ ਗਿਆ।
ਜੀ।
ਦਸ ਮੰਜ਼ਿਲ ਬਿਲਡਿੰਗ, ਦੋ ਬੇਸਮੈਂਟ ਲੰਗਰ ਹਾਲ ਬਣਾਇਆ ਜਾਵੇਗਾ। ਉਹਦੇ ਉੱਪਰ ਦਸ ਮੰਜ਼ਿਲ ਬਿਲਡਿੰਗ ਜਿਹੜੀ ਪਾਸ ਕੀਤੀ ਗਈ ਹੈ, ਉਹ ਨਕਸ਼ਾ ਤਿਆਰ ਕੀਤਾ ਗਿਆ। ਐਤਕੀ ਗੁਰਪੁਰਬ ਦਸੰਬਰ ਦੇ ਵਿੱਚ ਆ ਰਿਹਾ ਮਹਾਰਾਜ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ। ਉਸ ਗੁਰਪੁਰਬ ਤੋਂ ਬਾਅਦ ਇਹ ਲੰਗਰ ਹਾਲ ਨੂੰ ਤੋੜ ਕੇ ਤੇ ਫਿਰ ਨੀਂਹ ਪੱਥਰ ਰੱਖਣਗੇ ਮਹਾਂਪੁਰਖ ਤੇ ਫਿਰ ਉਹ ਜਿਹੜੀ ਬਿਲਡਿੰਗ ਹੈ, ਇਮਾਰਤ ਤਿਆਰ ਕੀਤੀ ਜਾਵੇਗੀ। ਦਰਬਾਰ ਸਾਹਿਬ ਦੇ ਸਾਹਮਣੇ ਪੰਜਾਹ ਕਮਰਿਆਂ ਦੀ ਬਿਲਡਿੰਗ ਤਿਆਰ ਕੀਤੀ ਗਈ ਹੈ, ਉਹ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਤਿਆਰ ਕੀਤੀ ਜਾਵੇਗੀ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਸਾਧ ਸੰਗਤ ਜੀ, ਇਹ ਸਨ ਇਸ ਸਥਾਨ ਦੇ ਹਜੂਰੀ ਕਥਾਵਾਚਕ ਗਿਆਨੀ ਅਰਜਨ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਨਾਲ ਇਸ ਸਥਾਨ ਦੇ ਇਤਿਹਾਸ ਦੀ ਸਾਂਝ ਪਾਈ ਹੈ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਔਰ ਵਿਸਥਾਰਪੂਰਵਕ ਸੰਗਤਾਂ ਨੂੰ ਜਾਣਕਾਰੀ ਦਿੱਤੀ ਹੈ। ਤੁਸੀਂ ਜੁੜੇ ਰਹੋ ਚੈਨਲ ਨਾਲ। ਮੈਨੂੰ ਗੁਰਮੁਖ ਸਿੰਘ ਭੋਜੋ ਮਾਜਰੀ ਨੂੰ ਦਿਓ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ।